ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਬਲੌਗਰਾਂ ਦੀ ਕੁੱਤੇ ਖਾਣੀ ਦੇ ਵਿੱਚ। ਜਿੰਨਾ ਇਹਨਾਂ ਨੂੰ ਮਰਜ਼ੀ ਲਾਹਨਤਾਂ ਪਾਈ ਜਾਓ, ਜਿੰਨਾ ਇਹਨਾਂ ਨੂੰ ਮਰਜ਼ੀ ਇਹਨਾਂ ਦੀਆਂ ਗਲਤੀਆਂ ਦੱਸੀ ਜਾਓ, ਪਰ ਇਹਨਾਂ ਦੇ ਅਸਰ ਨਹੀਂ ਹੁੰਦਾ। ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਵੀ ਸਾਨੂੰ ਕੋਈ ਕੀ ਕਹਿੰਦਾ ਕੀ ਨਹੀਂ। ਇਹਨਾਂ ਨੂੰ ਤਾਂ ਸਿਰਫ ਆਪਣੇ ਬਲੌਗ ਬਣਾਉਣ ਤੱਕ ਮਤਲਬ ਆ, ਇਹਨਾਂ ਨੂੰ ਆਪਣੀ ਬੇਇੱਜ਼ਤੀ ਤੱਕ ਕੋਈ ਮਤਲਬ ਨਹੀਂ ਹੈਗਾ। ਇਹਨਾਂ ਨੂੰ ਕੋਈ ਜਿੰਨਾ ਮਰਜ਼ੀ ਮਾੜਾ ਕਹੀ ਜਾਵੇ, ਇਹਨਾਂ ਨੂੰ ਉਹ ਮਤਲਬ, ਇਹਨਾਂ ਜਨਾਨੀਆਂ ਨੇ ਜੁੱਤੀਆਂ ਮਾਰੀ ਜਾਣ, ਇਹਨਾਂ ਨੂੰ ਉਹ ਫਰਕ ਨਹੀਂ ਪੈਂਦਾ। ਜਾਣੀ ਜੀ ਜੋ ਮਰਜ਼ੀ ਹੋਈ ਜਾਵੇ, ਇਹਨਾਂ ਨੂੰ ਗਲਤ ਸਹੀ ਦਾ ਅੰਦਾਜ਼ਾ ਹੀ ਹੈ ਨਹੀਂਗਾ। ਹੁਣ ਬਹਿ
ਦੀਵਾਲੀ ਦੇ ਦਿਨ ਹੈ ਜੀ। ਪਿਛਲੇ ਇੱਕ ਦੋ ਬਲੌਗਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਸ਼ਾਇਦ ਸੁੱਖੋ ਭੈਣ
ਗਿਆ ਸੋਫੇ ਤੇ ਚੜ੍ਹ ਕੇ ਗਿਆਨ ਦੇਣ, ਗਿਆਨ ਦਾ ਬਾਬਾ ਇਹ ਬਣਿਆ ਫਿਰਦਾ। ਘਰ 'ਚ ਤੇਰੀ ਇੱਜ਼ਤ ਨਹੀਂ, ਤੂੰ ਲੋਕਾਂ ਨੂੰ ਸਿੱਖਿਆ ਦਿੰਦਾ ਫਿਰਦਾ ਹੈ। ਘਰ 'ਚ ਤੈਨੂੰ ਜੁੱਤੀ ਬਰਾਬਰ ਨਹੀਂ ਅਗਲੇ ਪੁੱਛਦੇ। ਗਿਆਨ ਤਾਂ ਤੂੰ ਐਦਾਂ ਦਿੰਦਾ ਵੀ ਲੈ ਵੀ ਘਰ 'ਚ ਨੇਤਰ ਸਿਉਂ ਦਾ ਪਤਾ ਨੀ ਰੋਵੇ ਬਹੁਤ ਆ, ਜਨਾਨੀ ਤੈਨੂੰ ਝਾੜ ਕੇ ਬਿਠਾ ਦਿੰਦੀ ਆ, ਮਰਦਾਨਗੀ ਪੁੱਛਦੀ ਆ ਤੇਰੀ, ਦੱਸਦੀ ਆ ਵੀ ਮੇਰੇ ਕੋਲ ਨਾ ਆਪਣੀ ਮਰਦਾਨਗੀ ਛਾਂਟ। ਤੂੰ ਹੁਣ ਸੋਫੇ ਤੇ ਚੜ੍ਹ ਕੇ ਤਾਂ ਬੈਠਾ ਐਦਾਂ ਜਿੱਦਾਂ ਬਹੁਤ ਵੀ ਲੈ ਵੀ ਘਰ ਦੇ ਵਿੱਚ ਤਾਂ ਨੇਤਰ ਦਾ ਠੁੱਕ ਬਹੁਤ ਆ, ਨੇਤਰ ਦੀ ਤਾਂ ਚੱਲਦੀ ਬਹੁਤ ਆ, ਵੀ ਜਿੱਥੇ ਸੁੱਖੋ ਨੇਤਰ ਕਹਿ ਵੀ ਸੁੱਖੋ ਉੱਥੇ ਹੀ ਬਹਿੰਦੀ ਆ। ਗਿਆਨ ਤਾਂ ਐਂ ਬਹਿ ਜਾਂਦਾ ਦੇਣ ਸਿੱਖਿਆ ਲੋਕਾਂ ਨੂੰ। ਆਪਣੀ ਵੀ ਪੀੜ੍ਹੀ ਥੱਲੇ ਸੋਟਾ ਮਾਰ ਲਾ ਵੀ ਤੇਰੇ ਕਿੰਨੇ ਕੁ ਤੇਰੀ ਚੱਲਦੀ ਆ ਘਰ ਦੇ ਵਿੱਚ, ਪੁੱਛੇ ਹੈ ਨਹੀਂ ਤੇਰੀ ਤਾਂ। ਤੁਹਾਡੀ ਦੋਨਾਂ ਜਨਾਨੀਆਂ ਨੇ ਤੁਹਾਨੂੰ ਮੋਹਰੇ ਲਾਇਆ ਪਿਆ, ਪਿੱਛੇ ਸੰਦੀਪ ਨੇ ਤੇ ਪਿੱਛੇ ਸੁੱਖੋ ਨੇ। ਹੁਣ ਲੱਗਿਆ ਬੈਠ ਕੇ ਪਹਿਲਾਂ ਦੁਆਵਾਂ ਲੱਗ ਜੂ ਦੇਣ, ਉਹ ਦੁਆਵਾਂ ਭਰਾਵਾ ਆਪਣੇ ਆਪ ਤੇ ਵੀ ਲੈ ਲਓ ਤੁਸੀਂ, ਵੀ ਤੁਹਾਡੀ ਵੀ ਥੋੜ੍ਹੀ ਜ਼ਿੰਦਗੀ 'ਚ ਸੁਧਾਰ ਆ ਜਾਵੇ, ਰਹਿੰਦੀ ਜ਼ਿੰਦਗੀ ਵੀ ਤੁਹਾਡੀ ਸੁਧਾਰ ਆ ਜਾਵੇ, ਜਨਾਨੀਆਂ ਤੁਹਾਡੀਆਂ ਇੱਜ਼ਤ ਕਰਨ ਲੱਗ ਜਾਣ। ਕਿੰਨੇ ਲੋਕੀ ਤੁਹਾਡਾ ਬਲੌਗ ਦੇਖਦੇ ਆ, ਕੁੱਤੇ ਬਰਾਬਰ ਤੁਹਾਡੀ ਇੱਜ਼ਤ ਨਹੀਂ ਹੁੰਦੀ ਦੋਨਾਂ ਭਰਾਵਾਂ ਦੀ। ਹੁਣ ਲੱਗਿਆ ਕਹਿੰਦਾ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੋਣਾ ਆ
karan mahal ਤੇ ਦੇਖਿਆ ਹੋਊਗਾ। ਅਸੀਂ ਵੀ ਕਈ ਵਾਰ ਕਨਫਿਊਜ਼ ਹੋ ਜਾਂਦੇ ਵੀ ਵੀਡੀਓ ਬਣਾ ਕੇ ਅਸੀਂ ਪਤਾ ਨਹੀਂ ਕਿਹੜੇ ਤੇ ਚੜਾ ਦਿੰਦੇ ਆ ਉਹਦੇ ਵਿੱਚ।
ਕਿ ਅਸੀਂ ਪੰਜੀਰੀ ਬਣਾਈ ਸੀਗੀ। ਪਹਿਲਾਂ ਤਾਂ ਇਹਨਾਂ ਨੂੰ ਇਹੀ ਨਹੀਂ ਪਤਾ ਸੀ ਕਿਹੜਾ ਬਲੌਗ ਕਿਹੜੇ ਚੈਨਲ ਤੇ ਪਾਤਾ ਹੈ, ਕਿਉਂਕਿ ਇਹ ਚੈਨਲ ਸਾਂਭੀ ਬਹੁਤ ਬੈਠੇ ਆ। Jasmine ਵਾਲਾ ਚੈਨਲ ਵੀ ਹੁਣ ਇਹਨਾਂ ਨੇ ਆਪੇ ਸਾਂਭਿਆ ਹੋਇਆ, ਆਪ ਬਣਾ ਕੇ। ਇਹਨਾਂ ਦੀ ਡਿਊਟੀ ਆ ਵੀ ਵੀਡੀਓ ਪਾਣੀ ਪਾਣੀ ਆ। ਐ ਨੀ ਵੀ ਜੇ ਇਹਨਾਂ ਦੇ ਉਹ ਚੈਨਲ ਤੇ ਵੀਡੀਓ ਪੈਂਦੀ ਵੀ ਜੇ Jasmine ਦੇ ਚੈਨਲ ਤੇ 2-4 ਦਿਨ ਨਾ ਪਊਗੀ, ਨਹੀਂ, ਉਹ ਇਹਨਾਂ ਦੇ ਵੀ ਨਾਸੀ ਧੂੰਆਂ ਦਿੰਦੀ ਆ ਪੂਰਾ। ਕਦੇ ਆਪਣੇ ਖਸਮ ਨੂੰ ਕਹਿ ਦਿੰਦੀ ਵੀ ਮੇਰੇ ਚੈਨਲ ਤੇ ਵੀਡੀਓ ਬਣਾ ਕੇ ਭੇਜ, ਤੇ ਕਦੇ ਆਪਣੇ ਇਹਨਾਂ ਨੂੰ ਕਹਿ ਦਿੰਦੀ ਆ ਪੇ ਤੇ ਚਾਚੇ ਨੂੰ ਵੀ ਵੀਡੀਓ ਬਣਾ, ਮੈਂ ਆਪਣੇ ਚੈਨਲ ਤੇ ਪਾਣੀ ਆ। ਤਾਂ ਕਰਕੇ ਇਹਨਾਂ ਨੂੰ ਹੁਣ ਪਤਾ ਅੰਦਾਜ਼ਾ ਹੀ ਹੈ ਨਹੀਂ ਵੀ ਅਸੀਂ ਕਿਹੜੀ ਵੀਡੀਓ ਕਿਹੜੇ ਚੈਨਲ ਤੇ ਪਾਤੀ ਆ। ਹੁਣ ਕਹਿੰਦੇ ਅਸੀਂ ਤੁਸੀਂ ਦੇਖੀ ਪੰਜੀਰੀ ਲਾਈ, ਉਹਦੇ ਵਿੱਚ ਅਸੀਂ ਖੋਏ ਦੀ ਗੱਲ ਕੀਤੀ। ਉਹ ਪਹਿਲਾਂ ਸੀਂਡ ਤਾਂ ਸਾਫ਼ ਕਰ ਲਾ ਆਪਣਾ, ਨਾਸਾਂ ਹੀ ਚਾੜੀ ਜਾਂਦਾ ਆ। ਕਿੰਨੇ ਲੋਕ ਤੁਹਾਡਾ ਬਲੌਗ ਦੇਖਦੇ ਹੋਣੇ ਆ, ਕੋਈ ਰੋਟੀ ਖਾਣ ਵੇਲੇ ਦੇਖਦਾ ਹੈ, ਕੋਈ ਖਾਣ ਪੀਣ ਵਾਲੀ ਚੀਜ਼ ਵੇਲੇ ਦੇਖਦਾ ਹੈ, ਕੋਈ ਕੁਛ ਕਰਦਾ ਹੋਊਗਾ, ਕੁਛ ਕੁਛ। ਨਾ ਤੇ ਉਲਟੀਆਂ ਲਾਣੀਆਂ, ਬਿਮਾਰ ਕਰਨੇ ਲੋਕੀ। ਨਹੀਂ ਸਿਹਤ ਠੀਕ ਬੰਦ ਕਰ ਦਿਓ ਜਾਂ ਕੱਟ ਪਾ ਦਿਓ ਇੰਨੀ ਕੁ ਜਗ੍ਹਾ 'ਚ।
ਤੇ ਸਾਡੀਆਂ ਸਿੰਘਣੀਆਂ ਗੁੱਸੇ ਹੋਈ ਫਿਰਦੀਆਂ, ਇਹਨਾਂ ਨੂੰ ਆਇਆ ਵੀ ਦੁੱਧ ਇਹਨਾਂ ਦਾ ਹੀ ਖਰਾਬ ਹੋਊਗਾ, ਆਪੇ ਕੱਢਣਗੇ ਹੈਂ।
ਹੁਣ ਖੋਏ ਦੀ ਗੱਲ ਕਰਦਾ, ਵਿੱਚੇ ਨਾ ਤੂੰ ਆਪਣਾ ਸੀਂਡ ਸਿੱਟੀ ਜਾਈਂ ਖੋਏ ਦੇ।
ਲੱਗਿਆ ਖੋਏ ਦੀ ਗੱਲ ਕਰਨ ਵੀ ਅਸੀਂ ਖੋਆ ਕਰਨਾ, ਬਣਾਉਣਾ ਆ, ਬਰਫੀ ਬਣਾਉਣੀ ਆ, ਖੋਆ ਬਣਾਉਣਾ ਦੁੱਧ ਦਾ। ਕਹਿੰਦਾ ਤੁਸੀਂ ਦੇਖਿਆ ਹੋਣਾ ਮੈਂ ਪਿਛਲੀ ਵਾਰ ਦੁੱਧ ਲੈ ਕੇ ਆਇਆ, ਕਹਿੰਦਾ ਸਾਡੀਆਂ ਸਿੰਘਣੀਆਂ ਸਾਡੇ ਨਾਲ ਗੁੱਸੇ ਹੋ ਕੇ ਬੈਠੀਆਂ ਆ ਵੀ ਮੂੰਹ ਫੁਲਾਇਆ, ਕਹਿੰਦਾ ਕੱਲੀਆਂ ਕੱਲੀਆਂ ਨੇ ਵੀ ਦੁੱਧ ਲਿਆ, ਇਹਨਾਂ ਦਾ ਦੁੱਧ ਖਰਾਬ ਹੋ ਜਾਵੇ, ਵੀ ਅਸੀਂ ਬਣਾਉਣਾ ਨਹੀਂ। ਕਹਿਣ ਦਾ ਮਤਲਬ ਇਹ ਉਹ ਤਾਂ ਮੂੰਹ ਫੁਲਾਇਆ ਵੀ ਅਸੀਂ ਨਹੀਂ ਇਹ ਕੰਮ ਕਰਨਾ, ਵੀ ਆਪੇ ਕਰਨ ਚਾਹੇ ਨਾ ਕਰਨ। ਸੰਦੀਪ ਤਾਂ ਉਦੋਂ ਰਾਜੀ ਹੋ ਗਈ ਸੀਗੀ ਪੰਜੀਰੀ ਵਾਲੇ ਬਲੌਗ 'ਚ।
ਹਾਂ, ਮੈਂ ਬਣਾਉਂਗਾ।
ਉਹ ਬਣਾ ਲੂੰਗੇ, ਬਣਾ ਲੂੰਗੇ ਬਰਫੀ।
ਕੋਲ ਨਹੀਂ ਬੈਠਣਾ, ਖੋਆ ਕੱਢ ਦੇ ਬਸ।
ਖੋਆ ਕੱਢ ਖੋਆ ਕੱਢ ਦੂੰਗੀ ਤੂੰ? ਕੱਢ ਦੂੰਗੀ ਖੋਆ, ਕੁਰਸੀ ਤੇ ਬਹਿ ਕੇ ਕੱਢ ਦੂੰ।
ਇਹ ਲੈ ਸੁਖਬੀਰ, ਦੇਖ।
ਸੰਦੀਪ ਤਾਂ ਹੋ ਗਈ ਸੀ ਰਾਜੀ, ਉਹ ਕਹਿੰਦੀ ਚੱਲ ਮੈਂ ਕੱਢ ਦੂੰਗੀ ਖੋਆ, ਕਿਉਂਕਿ ਉਹਦਾ ਘਰ ਵਾਲਾ ਕਹਿੰਦਾ ਸੀ ਲਿਆਓ ਦੁੱਧ ਵੀ ਆਪਾਂ ਕੱਢ ਲੈਂਦੇ ਆ। ਇਹਦੇ ਜਲ ਤਾਂ ਹੋ ਗਈ ਸੁੱਖੋ ਦੇ, ਇਹ ਉਹਨੂੰ ਵੀ ਪੁੱਛੇ ਤੂੰ ਕੱਢ ਲੂੰਗੀ? ਫੇਰ ਕਿਹਾ ਨੇਤਰ ਨੇ, ਕਹਿੰਦਾ ਉਹਨੂੰ ਵੀ ਰੋਕਦੀ ਫਿਰਦੀ, ਉਹਦੇ ਲੱਖਾਂ ਕੱਢਦੀ ਆ ਵੀ ਪਤਾ ਉਹ ਵੀ ਜਵਾਬ ਦੇ ਦੇਵੇ। ਉਹ ਕਹਿੰਦੀ ਨਹੀਂ ਮੈਂ ਕੱਢ ਲੂੰਗੀ, ਤਾਂ ਕੀ ਕਹਿੰਦੀ ਬੈਠ ਕੇ ਖੁਰਚਣਾ ਹੀ ਫੇਰਨਾ ਆ। ਉਹਨੇ ਵੀ ਹੁਣ ਇਹਨੇ ਮਗਰ ਲਾ ਲਿਆ, ਉਹ ਵੀ ਕਹਿੰਦੇ ਮੂੰਹ ਫੁਲਾ ਕੇ ਬੈਠੀ ਆ ਵੀ ਮੈਂ ਨਹੀਂ ਕੱਢਣਾ, ਹੁਣ ਆਪੇ ਕੱਢੂਗਾ ਇਹ ਖੋਏ ਖਾਏ। ਦੇਖ ਲਓ ਤੁਸੀਂ ਇੰਨੇ ਕਿ ਤੁਹਾਡੀ ਕਿੰਨੀ ਕੁ ਚੱਲਦੀ ਆ। ਅਗਲੇ ਨੂੰ ਪਤਾ ਵੀ ਬਾਜੀਆਂ ਮਾਰਦੇ ਰਹਿੰਦੇ, ਇਹਨਾਂ ਨੂੰ ਤਾਂ ਬਲੋਗਾਂ ਤੱਕ ਮਤਲਬ ਕਦੇ ਕੁਛ ਮੂੰਹ ਚੋਂ ਕੱਢ ਦਿੰਦੇ, ਕਦੇ ਕੁਛ ਕੱਢ ਦਿੰਦੇ, ਤਾਂ ਹੀ ਅਗਲੇ ਕਹਿੰਦੇ ਆਪੇ ਕੱਢੀ ਜਾਓ। ਕਿਉਂਕਿ ਜਨਾਨੀਆਂ ਨੇ ਤਾਂ ਹੁਣ ਵਿਹਲੀਆਂ ਬੈਠਣਾ, ਇਹਨਾਂ ਨੇ ਆਪ ਲਾਏ ਹੋਏ ਜਾਂ ਮੋਹਰੇ ਹੋ ਹੋ ਆਪ ਸਾਰਾ ਕੁਛ ਕਰੀ ਜਾਣਾ ਹੈ। ਹੁਣ ਬਹਿ ਕੇ ਕੜਾਹਾ ਲੈ ਕੇ ਐਡਾ ਦੁੱਧ ਖਰਚ, ਦੁੱਧ ਚ ਖੁਰਚਣਾ ਫੇਰਨਾ, ਉਹ ਵੀ ਨਾਲੇ ਬੈਠੀਆਂ ਦੋਏ ਜਾਣੀਆਂ। ਹੁਣ ਅਕਲ ਦੇਖ ਲਓ ਇਹਦੀ। ਜਾਂ ਤੈਨੂੰ ਪਤਾ ਵੀ ਮੈਂ ਚੁੱਲ੍ਹਾ ਲਾਇਆ, ਮੈਂ ਪਹਿਲੀ ਗੈਸ ਪੈਪ ਹਿਲਦਾ, ਉਹਨੂੰ ਪੈਪ ਨੂੰ ਵੀ ਹਿਲਾ ਹਿਲਾ ਦੇਖੀ ਜਾਂਦਾ, ਕਦੇ ਸਿਲੰਡਰ ਹਿਲਾ ਹਿਲਾ ਦੇਖੀ ਜਾਂਦਾ, ਫਿਰ ਉਹਨਾਂ ਨੂੰ ਸਿੱਖਿਆ ਦਿੰਦਾ, ਦੇਖ ਲਓ ਵੀ ਏਦਾਂ ਕਹਿੰਦਾ ਖੁਰਚਣਾ ਫੇਰੀਦਾ ਹੁੰਦਾ। ਆਹ ਭੜਾਂਬੜ ਨਿਕਲਿਆ, ਕਿੰਨਾ ਬਚਾਅ ਹੋਇਆ। ਤਾਂ ਹੀ ਕਹਿੰਦਾ ਟਲ ਜਿਆ ਕਰੋ ਫੁਕਰੇ ਤੋਂ, ਕਿੰਨਾ ਵੱਡਾ ਨਹੀਂ ਹਾਦਸਾ ਹੋ ਸਕਦਾ ਸੀ। ਸਿਲੰਡਰ ਕੋਲ ਪਿਆ ਸੀਗਾ, ਦੋ ਜਣੀਆਂ ਉਹ ਸੀਗੀਆਂ ਕੋਲ। ਫਿਰ ਇਹਨੇ ਉਲਟਾ ਫੇਰ ਸੰਦੀਪ ਉੱਤੇ ਸੁੱਖੋ ਤੇ ਗੱਲ ਸਿੱਟਤੀ।
ਉਹ ਅੱਗ ਪੈਣੀ ਦੀ ਉਹਦੇ ਬਸ ਅੱਧਾ ਕੁ ਸਕਿੰਟ ਪੈਣਾ, ਸੁਖਬੀਰ ਪਿੱਛੇ ਹੋ ਗਈ।
ਹੂੰ।
ਮੈਨੂੰ ਗੜਬੜ ਕੁਛ ਲੱਗਦੀ।
ਆਪਣੀ ਨਹੀਂ ਮੈਂ ਦੇਖੀ ਵੀ ਮੈਂ ਥੋੜੀ ਜਿਹੀ ਗਲਤੀ ਇੱਥੇ ਕਰ ਸਕ ਹੋਈ ਹੋਣੀ ਆ ਵੀ ਜਾਂ ਕੋਈ ਲਾਪਰਵਾਹੀ ਮੇਰੇ ਤੋਂ ਹੀ ਵਰਤ ਹੋ ਗਈ ਆ, ਪਰ ਨਹੀਂ, ਫੁਕਰਾ ਇਨਸਾਨ ਇਹ। ਕਹਿੰਦਾ ਤੁਸੀਂ ਸਕ੍ਰਿਪਟ ਕਰਕੇ ਦੇਖਿਓ ਵੀਡੀਓ, ਸੁੱਖੋ ਕਹਿੰਦਾ ਕੁਰਸੀ ਚੱਕ ਕੇ ਪਿੱਛੇ ਨੂੰ ਹੋਈ ਸੀ, ਇਹਨੇ ਜ਼ਰੂਰ ਕਹਿੰਦਾ ਕੁਛ ਕੀਤਾ ਹੋਣਾ ਹੈ। ਕਿਹੜੀ ਜਨਾਨੀ ਆਪਣੇ ਘਰ ਵਾਲੇ ਲਈ ਇੰਨਾ ਮਾੜਾ ਸੋਚ ਸਕਦੀ ਹੈ? ਕੋਈ ਵੀ ਨਹੀਂ। ਤੂੰ ਉਹਨੂੰ ਮਾੜਾ ਕਹੀ ਜਾਂਦਾ, ਉਹ ਤੈਨੂੰ ਮਾੜਾ ਕਹਿੰਦੀ ਰਹਿੰਦੀ ਹੈ। ਤੇਰੀ ਹਰ ਇੱਕ ਗੱਲ 'ਚ ਉਹ ਤੈਨੂੰ ਟੋਕਦੀ ਹੈ, ਤੂੰ ਉਹਨੂੰ ਟੋਕਦਾ ਆ। ਆਪਣੇ ਚਿੱਤੋਂ ਨਾ ਚੋਲੇ ਬਲੋਲੇ ਕਰਦਾ ਆ। ਜੇ ਨਵਾਂ ਨਵਾਂ ਇਹਨਾਂ ਦਾ ਵਿਆਹ ਹੋਇਆ, ਹੁਣੇ ਜਵਾਨੀ ਚੜੀ ਇਹਦੇ ਬੁੱਢੇ ਜਿਹੇ ਦੇ, ਸ਼ਰਮ ਨਹੀਂ ਆਉਂਦੀ ਇਹਨੂੰ। ਆਪਣੇ ਭਰਾ ਦੀ ਘਰ ਵਾਲੇ ਦੇ ਕੋਲ ਬੈਠਾ ਚੋਲੇ ਬਲੋਲੇ ਉਹਨਾਂ ਕਰਦਾ ਰਹਿੰਦਾ ਆ। ਨੇਤਰ ਸਿਓ ਸ਼ਰਮ ਕਰ ਲੈ, ਤੇਰੀ ਧੀ ਜਵਾਨ ਆ, ਮੁੰਡਾ ਤੁਹਾਡੇ ਜਵਾਨ ਆ karan, ਉਹ ਕਿਹੜਾ ਨਿਆਣਾ। ਹੁਣ ਹਰ ਇੱਕ ਗੱਲ ਦੀ ਨਿਆਣੇ ਨੂੰ ਸਮਝ ਲੱਗਦੀ, ਜਿੱਦਾਂ ਘਰ ਦੇ ਵਿੱਚ ਮਾਹੌਲ ਹੁੰਦਾ ਉਧਰ ਹੀ ਬੱਚਿਆਂ ਤੇ ਅਸਰ ਪੈਂਦਾ ਹੁੰਦਾ ਹੈ। ਤੁਸੀਂ ਬੱਚੇ ਨੂੰ ਸਹੀ ਸਿੱਖਿਆ ਤਾਂ ਕਹਿ ਦੇ, ਤੁਸੀਂ ਤਾਂ ਵਿਗਾੜਨ ਲੱਗੇ ਹੋ। ਘਰ ਦੇ ਵਿੱਚੋਂ ਹੀ ਸਿੱਖ ਕੇ ਨਿਆਣਾ ਬਾਹਰ ਜਾਂਦਾ, ਬਾਹਰੇ ਨਿਆਣਾ ਉਹੀ ਹਰਕਤਾਂ ਕਰੂਗਾ ਜੋ ਨਿਆਣਾ ਘਰੋਂ ਸਿੱਖਿਆ ਹੋਊਗਾ। ਪਹਿਲੀ ਪਰਵਰਿਸ਼ ਬੱਚੇ ਨੂੰ ਆਪਣੇ ਘਰ 'ਚ ਮਿਲਦੀ, ਬਾਅਦ 'ਚ ਸਕੂਲ ਜਾਣ ਲੱਗਦਾ।
ਤੇ ਤੁਸੀਂ ਉਹਨਾਂ ਨੂੰ ਆਹ ਆਪਣੇ ਬੱਚਿਆਂ ਨੂੰ ਗਾਈਡ ਕਰਦੇ ਆ, ਉਹਨਾਂ ਦੇ ਸਾਹਮਣੇ ਲੱਗ ਜਾਂਦੇ ਆ, ਸੁੱਖੋ ਨਾਲ ਕਦੇ ਗਾਣੇ ਗਾਊਗਾ, ਉਹਦੇ ਲਈ ਕਦੇ ਕੁਛ ਗਾਊਗਾ ਕਰੂਗਾ। ਇਹ ਬੇਅਕਲ ਨਾਲ ਲਾਹਣਤੀ ਪੂਰਾ ਨਹੀਂ ਇਹਦੀ ਕਿਹੜੀ ਹੁਣ ਦੇਖੋ ਤੁਸੀਂ, ਇਹਨਾਂ ਨੇ ਪਕੌੜੇ ਕੱਢੇ, ਠੀਕ ਆ,
ਐਨੇ ਲੈ ਕੇ ਜਾਣੇ ਐ, ਮਤਲਬ ਰਾਤ ਨੂੰ ਰੋਟੀ
ਆ ਗਈ ਹੋਰ ਖਾਣਾ।
ਨਾਲੇ ਕੱਦਾ।
ਤੇ ਪਕੌੜੇ ਕੱਢੇ karan ਨੇ ਕਿਤੇ, ਚੱਲ ਦੋ ਚਾਰ ਉਹ ਪਕੌੜੇ ਕਰ, ਉਹਨੂੰ ਕਹਿੰਦੇ ਤੂੰ ਇੰਨੇ ਪਕੌੜੇ ਖਾਣੇ ਆ, ਰੱਜਣਾ ਹੀ ਆ, ਤੇ ਰਾਤ ਨੂੰ ਕਹਿੰਦਾ ਰੋਟੀ ਨਹੀਂ ਖਾਣੀ। ਕਾਹਤੇ ਤੁਸੀਂ ਆਪਣੇ ਜਵਾਕ ਨੂੰ ਇੰਨਾ ਟੋਕਾ ਟਕਈਆ ਕਰਦੇ ਹੁੰਦੇ ਆ? ਤਾਂ ਹੀ ਕਹਿੰਦੇ ਵੀ ਮਾਂ ਨਾ ਕਿਸੇ ਦੀ ਮਰੇ। ਹੁਣ ਉਹਦੇ ਮਾਂ ਬਾਹਰ ਆ, ਦੇਖ ਲਓ ਸਾਰੇ ਨੂੰ ਕਿੱਦਾਂ ਲੱਗੇ ਉਹ ਕਰਨ। ਨੇਤਰ ਨੂੰ ਅੱਗ ਤਾਂ ਆਪਣੀ ਲੱਗੀ ਆ ਖਾਣ ਦੀ, ਘੇਸੂ ਦਾ ਤੇ ਆਪਣਾ ਬਲਿਆ ਖਾਣ ਦਾ ਇਹਦਾ ਵੀ ਮੇਰੇ ਲਈ ਰਹਿ ਜਾਣ, ਕਿਉਂਕਿ ਵਿੱਕੀ ਵੀ ਬੈਠਾ ਮੂੰਹ ਚ ਪਾਈ ਜਾਂਦਾ ਆ, ਕੱਢਦਾ ਕੱਢਦਾ ਪਕੌੜੇ ਪਨੀਰ ਵਾਲੇ। ਸੁੱਖੋ ਵੀ ਕੋਲੀ ਭਰ ਕੇ ਬਹਿ ਗਈ ਆ ਖਾਣ ਨੂੰ, ਵੀ ਮੁੰਡਾ ਵੀ ਖਾਣ ਲੱਗ ਗਿਆ, ਵੀ ਮੇਰੇ ਲਈ ਪਤਾ ਨਹੀਂ ਬਚਣੇ ਪਤਾ ਨਹੀਂ।
ਦੀਦੀ ਨੂੰ ਤਾਂ ਦੇ ਤੇ ਦੀਦੀ ਉਹ ਖਾਵੇ ਕਿਤੇ, ਤੂੰ ਨਾ ਖਾਈ ਉਹਦੇ ਵਿੱਚ ਤੇ ਵੀ ਬਹਾਨਾ ਤੂੰ ਇੱਧਰਲੇ ਕਮਰੇ 'ਚ ਜਾਣਾ।
ਹਾਂ ਹਾਂ, ਉੱਧਰ ਜਾਣਾ ਮੈਂ।
ਦੀ ਗੱਲ ਕਰਦੀ ਜਿਹੜਾ ਮੈਨੂੰ ਇਹਨਾਂ ਦੇ ਘਰ ਦੇ ਵਿੱਚ ਸਾਰਿਆਂ ਨਾਲੋਂ ਗੁੱਡ ਪਰਸਨ ਆ, ਇੱਕ ਇਹਦਾ ਦਾਦਾ karan ਦਾ, ਇੱਕ ਆਹ ਦੋਏ ਜਾਣੇ, ਇਹ ਗੁੱਡ ਪਰਸਨ ਆ। ਇਹ ਉਹਨੂੰ ਲੱਗਿਆ ਪਹਿਲਾਂ ਕਹਿੰਦਾ ਜਾ ਕੇ ਆਪਣੀ ਦੀਦੀ ਨੂੰ ਦਿਆ, ਫੇਰ ਕਹਿੰਦਾ ਦੀਦੀ ਨੂੰ ਦੇ ਦੀ, ਆਪ ਨਾ ਕਹਿੰਦਾ ਖਾਣ ਲੱਗ ਜੀ। ਦੀਦੀ ਨੂੰ ਫੜਾ ਕੇ ਕਹਿੰਦਾ ਤੂੰ ਇੱਧਰਲੇ ਕਮਰੇ 'ਚ ਵੜ ਜੀ। ਜੋ ਮੈਨੂੰ ਬੜਾ ਤਰਸ ਆਇਆ ਜਦੋਂ ਉਹ ਕਹਿੰਦਾ ਨਹੀਂ ਮੈਂ ਥੋੜੀ ਖਾਂਦਾ, ਤੁਸੀਂ ਚਾਹੇ ਕਹਿੰਦਾ ਦੇਖ ਲਿਓ, ਮੈਂ ਆਹ ਵਾਲੇ ਕਮਰੇ 'ਚ ਹੀ ਵੜ ਜਾਊਂਗਾ, ਮੈਂ ਨਹੀਂ ਜਾਂਦਾ। ਕਿੰਨਾ ਅੰਦਰੋਂ ਹੁੰਦਾ ਮਨ ਨੂੰ। ਇਹਨਾਂ ਨੂੰ comment ਵੀ ਆਏ ਸੀ ਨਾ ਕੱਟ ਤੇ ਚੋਣੇ ਨੇ ਮੇਰੇ ਚੱਕਣ, ਮੈਂ ਸੋਚਿਆ ਮੈਂ ਕਿਹਾ ਪਤਾ ਨਹੀਂ ਕੱਟਣੇ ਨਹੀਂ, 2 ਦਿਨਾਂ ਦੇ ਪਏ ਆ, ਉਹ ਕਿਤੇ ਨਜ਼ਰ ਨਾ ਪਈ ਨੇ, ਮੈਂ ਚੱਕਣੇ ਸੀਗੇ comment. ਉਹ ਪਹਿਲੀ ਜਿੱਦਾਂ ਇਹਨਾਂ ਨੇ ਡਿਲੀਟ ਕਰਤੇ। ਇਹ ਜਾਸਮੀਨ ਦੇ ਚੈਨਲ ਤੇ ਨਾ ਬਲੌਗ ਦਾ ਮਾਰਦੀ ਆ ਫਟਾਕ ਦੇਣੀ, ਡਿਲੀਟ ਕਰ ਦਿੰਦੀ ਹੈ। ਹਜੇ karan ਉਹਨਾਂ ਦੇ ਇਹਦੇ ਨੇਤਰ ਦੇ ਤੇ ਸੁੱਖੋ ਦੇ ਚੈਨਲ ਤੇ ਪਏ ਰਹਿੰਦੇ ਆ comment. ਇਹ ਤਾਂ ਜਦੇ ਫਟਾਕ ਦੇਣੀ, ਮੈਂ ਕਹਿੰਦੀ ਮਿੰਟ ਨਹੀਂ ਲਾਂਦੀ, ਉਹ ਵਿਹਲੀ ਹੁਣ ਪਈ ਰਹਿੰਦੀ ਆ, ਹੋਰ ਤੈਨੂੰ ਕੋਈ ਕੰਮ ਹੈ ਨਹੀਂਗਾ, ਪਈ ਰਹਿੰਦੀ ਆ ਤੇ ਡਿਲੀਟ ਮਾਰ ਦਿੰਦੀ ਆ comment. ਜਿਹਨੂੰ ਪਤਾ ਲੱਗਦਾ ਮੈਨੂੰ ਕੋਈ ਗਲਤ comment ਆਇਆ, ਸਿੱਖਿਆ ਨਹੀਂ ਲੈਣੀ ਉਸ ਕਮੈਂਟਾਂ ਤੋਂ ਵੀ ਜੇ ਸਾਨੂੰ ਕਿਸੇ ਨੇ ਕੋਈ comment ਕੀਤਾ ਸਾਡੇ 'ਚ ਹੀ ਕੋਈ ਕਮੀ ਹੋ ਸਕਦੀ ਹੈ, ਅਸੀਂ ਉਸ ਕਮੀ ਦਾ ਸੁਧਾਰ ਕਰੀਏ। ਤੇ ਹੁਣ ਮੈਂ ਮੁੰਡੇ ਦੀ ਗੱਲ ਕਰ, ਜਦੋਂ ਉਹ ਆਪਣੇ ਲਈ ਚੱਕਣ ਲੱਗਾ ਕਹਿੰਦਾ ਹੁਣ ਬਸ ਕਰ ਤੇ ਰੱਜ ਕੇ ਖਾਣੇ ਇਹਨਾਂ, ਰੋਟੀ ਨਹੀਂ ਕਹਿੰਦਾ ਖਾਣੀ। ਕਿਹੜਾ ਮਾਂ ਪਿਓ ਆਪਣੇ ਧੀ ਪੁੱਤ ਨੂੰ ਖਾਂਦੇ ਨੂੰ ਟੋਕ ਟਕਈਆ ਕਰਦਾ ਹੁੰਦਾ ਹੈ? ਅਸਲ ਦੇ ਵਿੱਚ ਇਹਨੂੰ ਤਾਂ ਐ ਸੀਗਾ ਵੀ ਮੇਰੇ ਲਈ ਬਚ ਜਾਣ, ਵੀ ਮੈਂ ਆਪ ਖਾ ਲਵਾਂ। ਫਿਰ ਸੰਦੀਪ ਨੇ ਕਹਿ ਦਿੱਤਾ,
ਬੂਥਾ ਦੇ ਕੇ ਕਿਹਨਾ ਫਿਲਮ ਦਾ।
ਬਾਅਦ ਚ ਚੱਕ ਲਊਗਾ। ਓਏ ਓਏ।
ਅੱਛਾ ਤੂੰ ਇਧਰ।
ਕਹਿੰਦੀ ਇਹਨਾਂ ਨੇ ਆਪ ਨਹੀਂ ਖਾਦੇ, ਤਾਂ ਕਹਿੰਦੀ ਏਦਾਂ ਕਰਦੇ, ਮੁੰਡਾ ਰੁੱਸ ਕੇ ਅੰਦਰ ਨੂੰ ਜੀ ਚਲ ਗਿਆ। ਇਹ ਦੋ ਚਾਰ ਨੇ ਬਾਕੀ ਸਾਰੇ ਕੱਢਤੇ, ਦੋ ਚਾਰ ਕਿਲੇ ਬਾਕੀ ਉਹੀ ਪਲੇਟ ਲੈ ਕੇ ਨਾ ਉਹ ਅੰਦਰ ਨੂੰ ਚਲ ਗਿਆ, ਇੰਨਾ ਕੁ ਮੂੰਹ ਲੈ ਕੇ। ਦੇਖੋ ਤੁਸੀਂ, ਹਜੇ ਕਹਿੰਦੇ ਅਸੀਂ ਕਰਦੇ ਬਹੁਤ ਆ, ਇਹਨਾਂ ਦਾ ਚੈਨਲ ਇਹ karan ਕਰਕੇ ਚੱਲਦਾ ਆ, ਕਿਉਂਕਿ ਇਹਨਾਂ ਨੇ ਤਾਂ ਪਹਿਲਾਂ ਕੋਈ ਪਹਿਚਾਣੇ ਹੈ ਨਹੀਂ ਸੀ, ਇਹਨਾਂ ਨੂੰ ਕੌਣ ਜਾਣਦਾ ਸੀਗਾ। ਇਹ ਸਭ ਤੋਂ ਪਹਿਲਾਂ ਜਿੱਦਾਂ ਜਾਨਮਾਲ ਦਾ ਹੁੰਦਾ ਸੀਗਾ ਚੈਨਲ, ਉਹਨੇ ਜਿੱਦਾਂ ਸਾਰੇ ਆਪਣੇ ਆਹ ਬਲੋਗਰ ਲਾਏ ਆ ਵੀਡੀਓ ਬਣਾਉਣ ਜਾਂ ਦੱਸਦਾ ਵੀ ਪੈਸਾ ਆਉਂਦਾ ਆ ਜੀ YouTube ਤੋਂ, ਠੀਕ ਆ, ਫਿਰ ਸਾਰੇ ਜਾਣੇ ਲੱਗ ਗਏ ਹੁਣ ਇਹਨਾਂ ਦੇ ਪਿੰਡ ਵਾਲੇ ਬਣਾਉਣ। ਤਾਂ ਇਹ ਮੁੰਡਾ ਜੀ ਉਹਦੇ ਜਾਨਮਾਲ ਦੇ ਚੈਨਲ ਦੇ ਵਿੱਚ ਆਉਂਦਾ ਹੁੰਦਾ ਸੀ, ਉਹਨਾਂ ਦੇ ਨਾਲ ਉਹ ਆਪਣੇ ਨਾਲ ਉਹਦੀ ਵੀਡੀਓ ਬਣਾਉਂਦਾ ਹੁੰਦਾ ਸੀ। ਉਹਨੇ
ਹੈਪੀ ਬਰਥਡੇ ਹੈ।
ਹਾਂ।
ਅੱਜ ਅਸੀਂ ਚੱਲੇ ਆ ਮਸਤੀ ਕਰਨ।
ਮਸਤੀ ਕਰਨ ਚੱਲੇ ਆ।
ਇਹਦਾ ਜਨਮ ਦਿਨ ਵੀ ਮਨਾਇਆ, ਕੇਕ ਕੱਟਿਆ, ਕਦੇ ਕੋਈ ਟਿੱਕੀਆਂ ਬਣਾਉਣੀਆਂ ਤਾਂ ਇਹਨੂੰ ਰੱਖਣਾ ਮੁੰਡੇ ਨੂੰ ਵਿੱਚ ਨਾਲ, ਜੇ
ਅਸੀਂ ਗੱਡੀ ਦੇ ਵਿੱਚ ਆ ਕੇ ਬੈਠ ਗਏ। ਕਰਨ ਵੀਰ, ਕਿਆ ਹੋ ਗਿਆ?
ਹੁਣ ਅਸੀਂ ਗੱਡੀ ਵਿੱਚ ਬੈਠ ਕੇ ਮੰਮੀ ਦੀ ਵੇਟ ਕਰ ਰਹੇ ਹਾਂ।
ਕਾਹਦੇ ਵਾਸਤੇ?
ਆਪਾਂ ਨਹੀਂ ਕਹੀਏ ਗੱਲ, ਉਹਦੀ ਤਾਂ ਪਹਿਚਾਣ ਪਹਿਲੇ ਡਬਈ ਦੇ ਵਿੱਚ, ਜਦੋਂ ਡਬਈ ਨਹੀਂ, ਜਿੱਥੇ ਪਹਿਲਾਂ ਕਹਿੰਦੇ ਬਾਹਰੇ ਨੌਕਰੀ ਕਰਦਾ ਸੀ, ਪਰ ਡਬਈ 'ਚ ਪਤਾ ਨਹੀਂ ਕਿਹੜੇ ਮੁਲਕ ਵਿੱਚ ਜਿੱਦਾਂ ਨੌਕਰੀ ਕਰਦਾ ਸੀ, ਸਟਾਰਟਿੰਗ 'ਚੋਂ ਹੀ ਆਪਣਾ ਉਹਨਾਂ ਤਾਂ ਬਲੌਗ ਬਣਾਉਂਦਾ ਹੁੰਦਾ ਸੀਗਾ। ਫਿਰ ਉਹ ਮੁੰਡੇ ਨੂੰ ਇਹਨੇ ਨਾਲ ਰੱਖਿਆ ਹੁੰਦਾ ਸੀ, ਉਹਦੇ ਵਿੱਚ ਇਹਦੀ ਪਹਿਚਾਣ ਬਣੀ ਮੁੰਡੇ ਦੀ, karan ਦੀ। ਉਹਦੀ ਪਹਿਚਾਣ ਦੇ ਨਾਲ ਇਹਨਾਂ ਦਾ ਚੈਨਲ ਚੱਲਿਆ। ਸਭ ਤੋਂ ਪਹਿਲਾਂ ਚੈਨਲ ਇਹਨਾਂ ਦੇ ਘਰ ਦੇ ਵਿੱਚੋਂ ਨੇਤਰ ਨੇ ਬਣਾਇਆ, ਫਿਰ ਸੁੱਖੋ ਦਾ ਬਣਾਇਆ, ਫਿਰ ਇਹਨਾਂ ਨੇ ਜਾਸਮੀਨ ਦਾ ਬਣਾਇਆ। ਤੇ ਉਸ ਮੁੰਡੇ ਕਰਕੇ ਤੁਹਾਡਾ ਅੱਜ ਚੈਨਲ ਆ, ਤੁਸੀਂ ਉਹਨੂੰ ਹੀ ਕਿੱਦਾਂ ਟਰੀਟ ਕਰਦੇ ਆ ਵੀ ਜੇ ਖਾ ਵੀ ਲਏ ਦੋ ਚਾਰ ਪਕੌੜੇ ਫਿਰ ਕੀ ਹੋ ਗਿਆ। ਐਦੀ ਇਹਨੇ ਜਾਸਮੀਨ ਨੇ ਇੱਕ ਵਾਰ ਕੀਤੀ ਸੀ, ਕੋਈ ਇਹਨਾਂ ਨੇ ਵੀਡੀਓ ਡਿਲੀਟ ਕਰਤੀ ਸੀ ਇਹਨਾਂ ਨੇ। ਇਹਨੇ ਜਦੋਂ ਇਹ ਮੁੰਡਾ ਉੱਥੇ ਗਿਆ ਜਾਸਮੀਨ ਦੇ, ਪਤਾ ਨਹੀਂ ਮੈਨੂੰ ਲੱਗਦਾ ਪਹਿਲੀ ਵਾਰ ਗਿਆ ਹੋਣਾ ਰਹਿਣ, ਦੇ ਵਿਆਹ ਤੋਂ ਬਾਅਦ ਚ ਛੁੱਟੀਆਂ ਮਿਲੀਆਂ ਸੀਗੀਆਂ ਜੂਨ ਦੀਆਂ, ਉਦੋਂ ਜਾ ਕੇ ਆਇਆ ਸੀ ਜਦੋਂ ਇੱਕ ਜਾਨ ਮਾਲ ਫੜ ਹੋਇਆ ਆ, ਜੇਲ੍ਹ 'ਚ ਗਿਆ। ਉਸ ਮੁੰਡੇ ਨੂੰ ਜੀ ਇਹਨੇ ਇੰਨਾ ਦਬਕਾ ਮਾਰਿਆ ਨਾ, ਇੰਨਾ ਉਹਨੂੰ ਟੁੱਟ ਟੁੱਟ ਪਵੇ ਨਾ, ਮੁੰਡੇ ਨੇ ਇੱਕ ਵੀ ਬੋਲ ਨਹੀਂ ਬੋਲਿਆ। ਉਹਦਾ ਚਿਹਰਾ ਹੀ ਦੇਖਣੇ ਨੂੰ ਕਿੰਨਾ ਸਾਊ ਜਿਹਾ ਲੱਗਦਾ ਆ। ਉਹ ਚੁੱਪ ਕਰਕੇ ਇੱਦਾਂ ਨਾ ਸੋਫੇ ਤੇ ਬੈਠਾ ਹੀ ਰਿਹਾ, ਉਹ ਬੋਲਿਆ ਨਹੀਂ। ਆਪਣੀ ਇਹਨੇ ਸੱਸ ਮੂਹਰੇ, ਆਪਣੇ ਘਰ ਵਾਲੇ ਮੂਹਰੇ ਇੰਨਾ ਉਹਨੂੰ ਖਿੱਚ ਖਿੱਚ ਪਈ ਨਾ, ਨਾ ਤੂੰ ਕੀ ਕੀਤਾ ਇਹ ਦੱਸ ਪਹਿਲਾਂ, ਕੀਤਾ ਕੀ ਤੂੰ? ਸਿੱਧਾ ਕਹਿ ਮੈਂ ਟੀਵੀ ਦੇਖਿਆ ਆ, ਤੂੰ ਕੰਮ ਨਹੀਂ ਕੀਤਾ। ਵੀ ਵੀਡੀਓ ਦੇ ਸਾਹਮਣੇ ਬੋਲਣਾ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਹਨਾਂ ਨੇ ਨਾ ਇਸ ਘਰ ਦੇ ਵਿੱਚ ਉਸ ਮੁੰਡੇ ਦੀ ਕਦਰ ਹੀ ਹੈ ਨਹੀਂ, ਕੋਈ ਪੁੱਛ ਹੈ ਨਹੀਂ ਉਸ ਮੁੰਡੇ ਦੀ, ਕੋਈ ਵੀ ਪੁੱਛਦੇ ਨਹੀਂ ਉਹਨੂੰ ਚੰਗੀ ਤਰ੍ਹਾਂ। ਜੇ ਆਪਾਂ ਕਹਦੇ ਵੀ ਜੇ ਮਾਂ ਹੈ ਨਹੀਂ, ਅਸੀਂ ਉਹ ਜ਼ਿਆਦਾ ਉਹਨੂੰ ਪਿਆਰ ਕਰੀਏ, ਪਰ ਨਹੀਂ, ਫਰਕ ਕਰਦੇ ਆ। ਮੈਂ ਤਾਂ ਸਾਫ਼-ਸਾਫ਼ ਕਹਿ ਸਕਦੀ ਹਾਂ ਵੀ ਇਹ ਉਸ ਮੁੰਡੇ ਨਾਲ ਫਰਕ ਕਰਦੇ ਨੇ। comment ਵੀ ਆਏ ਇੱਧਰ ਵੀ ਤਾਂ ਕੀ ਹੋਇਆ, ਕਹਿੰਦਾ ਤੁਸੀਂ ਮਾਂ ਤੋਂ ਬਿਨਾਂ ਕੋਈ ਪੁੱਛਦਾ ਨਹੀਂ ਹੁੰਦਾ, ਤੁਸੀਂ ਕਹਿੰਦੇ ਕਿੱਦਾਂ ਉਸ ਮੁੰਡੇ ਨੂੰ ਬੋਲਿਆ ਵੀ ਕੀ ਚਾਰ ਪਕੌੜੇ ਹੀ ਚੱਕ ਲਏ ਸੀ ਕਹਿੰਦਾ ਉਹਨੇ ਮੁੰਡੇ ਨੇ, ਵੀ ਤੁਸੀਂ ਉਹਨੂੰ ਇੰਨਾ ਕਹਿੰਦੇ ਬੋਲੇ ਨੇ, ਨਾਲ ਦੀ ਨਾਲ comment ਡਿਲੀਟ ਕਰਤਾ। ਫਿਰ ਕਿਹਾ ਵੀ ਕਿਸੇ ਨੇ ਵੀ ਤੁਸੀਂ karan ਨਾਲ ਫਰਕ ਕਰਦੇ ਆ, ਫਿਰ ਉਹ ਵੀ comment ਇਹਨਾਂ ਨੇ ਡਿਲੀਟ ਕੀਤੇ। ਸੱਚਾਈ ਤਾਂ ਆਪਣੀ ਸੁਣ ਨਹੀਂ ਸਕਦੇ ਹੈਗੇ ਇਹ। ਤੇ ਹੁਣ ਉਹ
ਇਹ ਬੋਲੂਗੀ ਕਾਹਦੇ ਮੰਮੀ? ਕਲੀਅਰ ਨਹੀਂ, ਕਲੀਅਰ ਨਹੀਂ, ਥੋੜਾ ਥੋੜਾ ਬੋਲਦੇ ਨੇ।
ਬਾਜੀ ਇਹੀ ਜਾਸਮੀਨ, ਮੰਮੀ ਇਹਨੇ ਬੋਲਣ ਕਦ ਲੱਗਣਾ ਹਰਗੁਣ ਨੇ? ਦੱਸ ਐਨੀ ਤੂੰ ਬੇਅਕਲ, ਉੱਦਾਂ ਤੂੰ ਤੈਨੂੰ ਪੇ ਦਾਦੇ ਤੋਂ ਬਾਹਰੀਆਂ ਗੱਲਾਂ ਮਾਰਦੀਆਂ, ਸੱਭਿਆਚਾਰ ਦੀਆਂ ਗੱਲਾਂ ਮਾਰਦੀ ਰਹਿੰਦੀ ਆ। ਉੱਦਾਂ ਤੂੰ ਆਪਣੇ ਆਪ ਨੂੰ ਕਹਿੰਦੀ ਮੈਨੂੰ ਪਤਾ ਬਹੁਤ ਆ, ਪੇ ਧੀ ਦੋਏ ਤੁਸੀਂ ਗਿਆਨ ਵੰਡਦੇ ਆ, ਐਦਾਂ ਨਹੀਂ ਐਦਾਂ ਹੁੰਦੀ ਆ, ਚਰਖੇ ਆਹ ਆਪਣੇ ਸੰਧਾਰਿਆਂ ਦੇ ਗਾਣੇ ਗਾ, ਕਦੇ ਕੁਛ ਕਰ। ਉੱਦਾਂ ਤੂੰ ਕਹਿੰਦੀ ਮੈਨੂੰ ਪਤਾ ਬਹੁਤ ਆ ਸੱਭਿਆਚਾਰ ਬਾਰੇ, ਜਾਂ ਉੱਦਾਂ ਬਹੁਤ ਨੌਲੇਜ ਰੱਖਦੀ ਆ ਤੂੰ ਹਰ ਇੱਕ ਚੀਜ਼ ਦੀ, ਤੂੰ ਕਰੇਲਿਆਂ 'ਚ ਵੀ ਦਵਾਈ ਬਣਾ ਕੇ ਤਿਆਰ ਕਰ ਦਿੰਦੀ ਆ। ਭਾਈ ਇੰਨੀ ਨੌਲੇਜ ਆ ਇਹਨੂੰ ਤਾਂ, ਤੈਨੂੰ ਇਹ ਨਹੀਂ ਪਤਾ ਵੀ ਇੱਕ ਬੱਚਾ ਕਦੋਂ ਬੋਲਣ ਲੱਗਦਾ ਹੁੰਦਾ ਹੈ। ਮੰਮੀ ਜਦੋਂ ਪਾਪਾ ਪਾਪਾ ਕਹੂਗੀ ਕਦੋਂ ਕਹੂਗੀ? ਆ ਚੋਲੇ ਬਲੋਲੇ ਜੇ ਛੱਡ ਦੋ ਤੁਸੀਂ, ਅੱਛਾ ਚੰਗੇ ਨਹੀਂ ਲੱਗਦੇ, ਵਧੀਆ ਨਹੀਂ ਲੱਗਦੇ। ਤੇ ਨਾਲੇ ਇਹਨੂੰ ਦੇ ਲਓ ਪਈ ਕਿੱਦਾਂ ਇਹਨੂੰ ਬੇਅਕਲ ਜਿਹੀ। ਚਾਚਾ ਤੇਰਾ ਸਾਹਮਣੇ ਖੜਾ, ਉਹਦੇ ਬਾਹਰ ਨੂੰ ਐ ਲੱਤਾਂ ਕਰਕੇ ਐਂ ਪਈ ਆ ਵੀ ਡੰਗਰ ਜੀ ਸਹੀ ਤਰੀਕੇ ਨਾਲ ਪੈ ਜਾ, ਤੇਰਾ ਪੇ ਤੇ ਚਾਚਾ ਤੇਰਾ ਘਰੇ ਰਹਿੰਦਾ, ਬੈੱਡ ਤੇ ਤੈਨੂੰ ਐ ਸਹੀ ਨਹੀਂ ਪੈਣਾ ਆਂਦਾ, ਲੱਤਾਂ ਜੀਆਂ ਚੱਕ ਕੇ ਤੂੰ ਅਲਮਾਰੀ ਵੱਲ ਨੂੰ ਪਈਆਂ, ਕੋ ਮੋਹਰੇ ਤੇਰਾ ਚਾਚਾ ਖੜਾ ਤੇਰਾ ਪਿਆ ਬਰਾਬਰ।
ਤਾਂ ਹੀ ਤੁਸੀਂ ਇੰਨਾ ਰੋਸਟ ਹੁੰਦੇ ਜਾਂ ਤੁਹਾਨੂੰ ਸ਼ਰਮ ਹੀ ਨਹੀਂ। ਤੁਸੀਂ ਤਾਂ ਕਲਯੁੱਗ ਘਰ ਆਪਣਾ ਲਿਆਂਦਾ ਪਿਆ ਹੈ, ਜਮੇ ਰੱਬ ਨੂੰ ਥੱਲੇ ਲਾਇਆ ਪਿਆ ਤੁਸੀਂ। ਸ਼ਰਮ ਨਾਂ ਦੀ ਕੋਈ ਚੀਜ਼ ਇਹ ਨਹੀਂ ਤੁਹਾਡੇ ਚ ਚਾਹੁੰਦੇ ਹੋ। ਇਹ ਬੁੜੀਆਂ ਦੇ ਕੰਮ ਕਰੀ ਜਾਂਦੇ ਰਹਿੰਦੇ, ਉਹ ਫੁਕਰੀਆਂ ਮਾਰਨ ਤੋਂ ਨਹੀਂ ਇਹਨੂੰ ਬਾਜ ਆ ਗਈ। ਤੁਹਾਡੇ ਘਰ ਦੇ ਵਿੱਚ ਕੋਈ ਸਹੀ ਵੀ ਹੈਗਾ? ਉਹ ਭਾਈ ਝਟਕੇ ਝੁਟਕੇ ਤਾਂ ਨਹੀਂ ਲਵਾਉਣ ਵਾਲੇ? ਮੈਨੂੰ ਤਾਂ ਲੱਗਦਾ ਤੁਸੀਂ ਮਿੰਟ ਲਈਆਂ ਸਾਰੇ। ਇਲਾਜ ਲੂਜ ਕਰਾ ਲਓ ਭਾਈ, ਟਾਈਮ ਰਹਿੰਦੇ ਨਹੀਂ, ਜ਼ਿਆਦਾ ਝਟਕੇ ਲੱਗਣੇ ਫਿਰ ਬਿਜਲੀਆਂ ਦੇ ਤੁਹਾਡੇ। ਆਪਣਾ ਥੋੜ੍ਹਾ ਜਿਹਾ ਸੁਧਾਰ ਕਰੋ ਆਪਣੇ ਬਲੌਗਾਂ ਵਿੱਚ ਤੇ ਆਪਣੇ ਆਪ 'ਚ ਵੀ ਸੁਧਾਰ ਕਰੋ ਭਾਈ। ਤੁਹਾਡਾ ਤਾਂ ਬਾਹਲਾ ਹੀ ਕੰਮ ਔਖਾ ਆ। ਆ ਕਹਿੰਦਾ ਨਾ ਨੇਤਰ ਨੇ ਲਾਈ ਮੋਹਰੇ ਕਲਿੱਪ, ਸੇਵਕਾ ਇੱਥੇ ਬਾਹਲੇ ਕੰਮ ਖਤਰੇ ਵਾਲਾ, ਤੁਹਾਡੇ ਘਰ ਦੇ ਵਿੱਚ ਵੀ ਖਤਰਾ ਮੰਡਰਾਂਦਾ, ਕਿਉਂਕਿ ਥੋੜੇ ਚਿਰਾਂ ਵਿੱਚ ਬਸ ਤੁਸੀਂ ਪਾਗਲੇ ਹੋਏ ਨਾ ਜਿਸ ਹਿਸਾਬ ਨਾਲ ਤੁਹਾਡੇ ਹੈਗੇ ਆ ਹਾਲਾਤ। ਐਨੇ ਤੁਸੀਂ ਬਲੌਗ ਇੰਨਾ ਮਗਜ ਮਾਰਦੇ, ਤੁਸੀਂ ਕਿੰਨੇ ਬਲੌਗ ਕੱਢਦੇ ਆ ਦਿਹਾੜੀ ਦੇ ਵਿੱਚ, 4-4 5-5 ਬਲੌਗ ਇਹ ਇੱਕ ਦਿਹਾੜੀ 'ਚ ਕੱਢ ਕੇ ਪਾਉਂਦੇ ਆ ਇਹ। ਸਾਰ ਇੱਕ ਦਿਹਾੜੀ 'ਚ ਬੋਲਣ ਨੂੰ ਇਹਨਾਂ ਨੂੰ ਕਿੰਨਾ ਟਾਈਮ ਲੱਗਦਾ ਹੋਊਗਾ। ਖੇਤਾਂ ਦਾ ਤਾਂ ਕੰਮ ਤਾਂ ਹੀ ਨਹੀਂ ਇਹਨਾਂ ਤੋਂ ਹੁੰਦਾ, ਕਿਉਂਕਿ ਸਾਰੀ ਦਿਹਾੜੀ ਤਾਂ ਇਹਨਾਂ ਦੀ ਇੱਥੇ ਲੱਗ ਜਾਂਦੀ ਹੈ ਵੀਡੀਓ ਬਣਾਉਣ 'ਚ। ਖੇਤਾਂ 'ਚ ਤਾਂ ਵੜਦੇ ਨਹੀਂ ਇਹ ਜਾ ਕੇ, ਇਹਨਾਂ ਨੂੰ ਤਾਂ ਪਤਾ ਨਹੀਂ ਜੀਰੀਆਂ ਜੂਰੀਆਂ ਦਾ ਵੀ ਵਧੀਆ ਨਿਕਲੀ ਜਾਂ ਘਟੀਆ ਨਿਕਲੀ, ਉਹ ਇਹਦਾ ਪੇ ਜਾਣੇ ਜਾਂ ਨਾ ਜਾਣੇ। ਉਹਨੂੰ ਪੁੱਛੂਗਾ ਵੀ ਇੱਕ ਵਾਰ ਕਹਿੰਦਾ ਮੈਂ ਦਵਾਈ ਲੈ ਕੇ ਆਇਆ, ਕਹਿੰਦਾ ਕਾਹਦੀ ਦਵਾਈ ਲੈ ਕੇ ਆਇਆ, ਕਣਕ ਖਰਾਬ ਹੋ ਗਈ ਸੀ, ਪਤਾ ਨੀ ਜੀਰੀ ਖਰਾਬ ਹੋ ਗਈ ਸੀ ਕਹਿੰਦੇ। ਇਹਨਾਂ ਨੂੰ ਉਹਦਾ ਵੀ ਨਹੀਂ ਪਤਾ ਵੀ ਬੀ ਪਾਪਾ ਕਾਹਦੇ ਲੈਣ ਗਿਆ ਕਾਹਦੇ ਨਹੀਂ ਪਤਾ ਹੋਵੇ, ਕਦੇ ਕੰਮ ਕੀਤਾ ਹੋਵੇ ਖੇਤਾਂ ਦਾ ਤਾਂ ਪਤਾ ਲੱਗੇ। ਜਨਾਨੀਆਂ ਦੇ ਤਾਂ ਕੁੱਛੜਾਂ 'ਚ ਬੜੇ ਰਹਿੰਦੇ ਆ, ਉੱਥੋਂ ਨਿਕਲਦੇ ਨਹੀਂ ਬਾਹਰ। ਨਹੀਂ ਜਨਾਨੀਆਂ 'ਚ ਤੁਹਾਡਾ ਕੀ ਕੰਮ, ਤੁਸੀਂ ਕੰਮ ਤੇ ਚੱਲ ਜਾਓ ਚਾਹੁੰਦੇ ਹੋ, ਰੱਬ ਨੇ ਤੁਹਾਨੂੰ ਕਹਿੰਦੇ ਆ ਵੀ ਖੇਤੀਬਾੜੀ ਰੱਬ ਰਾਜ ਕੱਟ ਪਾ ਦੇ, ਵੀ ਤੁਸੀਂ ਆਪਣੇ ਆਪ ਨੂੰ ਤਾਂ ਜ਼ਿਮੀਂਦਾਰ ਕਹਾਨੇ ਆ। ਬੇਅਕਲ ਜੇ। ਤੇ ਆਹ ਮੁੰਡੇ ਨਾਲ ਤਾਂ ਜੀ ਇਹ ਬਹੁਤ ਫਰਕ ਕਰਦੇ ਆ, ਤੁਹਾਨੂੰ ਮੈਂ ਸਹੀ ਗੱਲ ਦੱਸ ਦਵਾਂ। Jasmine ਤੇ ਉਹਦੇ ਵਿੱਚ ਬਹੁਤ ਫਰਕ ਆ ਇਹਨਾਂ ਦੇ। ਚਤਰੋ ਦਾ ਹੀ ਜ਼ਿਆਦਾ ਕਰਦੇ ਆ ਇਹ ਜ਼ਿਆਦਾ, ਉਹ ਤੋਂ ਬਾਅਦ ਚ ਕਰਦੇ ਇਹ ਇਹਦਾ ਸ਼ੁਭਰੀਤ ਦਾ। ਹੁਣ ਤੁਸੀਂ ਇਹ ਦੇਖਿਓ ਹਰਗੁਣ ਆ ਗਈ ਹੈ ਨਾ ਅਰੇ ਜਾਂ ਚਤਰੋ ਦੀ ਕੁੜੀ, ਹੁਣ ਹੋਰ ਘੱਟ ਜਾਣਾ ਉਹਦੇ ਨੂੰ ਮੋਹ ਇਹਦਾ ਇਹਨਾਂ ਦਾ। ਹੇ ਵਿੱਕੀ ਦਾ ਥੋੜਾ ਜਿਹਾ ਲੱਗਦਾ ਵੀ ਦਿਲ ਅੰਦਰੋਂ ਵੀ ਹਾਂ ਵੀ ਮੇਰਾ ਪੋਤਾ ਵੀ, ਉਹ ਥੋੜਾ ਜਿਹਾ ਹਜੇ ਕਰਦਾ, ਕਹਿੰਦਾ ਦੇ ਦਿਓ ਇਹਨਾਂ ਚ ਪਕੌੜੇ ਤਾਂ ਕੀ ਹੈ। ਵੈਸੇ ਗੱਲ ਕਰਦੀ ਆ ਵੀ ਨਹੀਂ, ਇੱਕ ਉਹ ਨਿਆਣੇ ਤੇ ਕੀ ਬੀਤੀ ਹੋਊਗੀ ਜਦੋਂ ਉਹਨੇ ਨੇਤਰ ਉਹਨੂੰ ਬੋਲਿਆ ਕੈਮਰੇ ਦੇ ਵਿੱਚ। ਨਿਆਣੇ ਨਾਲ ਫਰਕ ਨਹੀਂ ਕਰਨਾ ਚਾਹੀਦਾ, ਨਿਆਣੇ ਨਾਲ ਫਰਕ ਕੀਤਾ ਤਾਂ ਰੱਬ ਵੀ ਨਹੀਂ ਮਾਫ ਕਰਦਾ ਹੈਗਾ। ਜੇ ਆਪਾਂ ਕਿਸੇ ਬੱਚੇ ਨਾਲ ਫਰਕ ਕਰਦੇ ਆ ਤਾਂ ਰੱਬ ਰੂਪ ਹੁੰਦੇ ਆ। ਇੱਕ ਉਹਦੀ ਮਾਂ ਹੈ, ਇਹਨੂੰ ਕਿੱਦਾਂ ਘਰ ਦੇ ਵਿੱਚ ਮਾਹੌਲ ਲੱਗਦਾ ਹੋਊਗਾ, ਸਾਰਿਆਂ ਨੂੰ ਓਪਰਾ ਓਪਰਾ ਮਹਿਸੂਸ ਕਰਦਾ ਹੋਣਾ ਅੰਦਰੋਂ। ਜਿਹੜਾ ਉਹਦਾ ਪੇ ਉਹੀ ਸੀਗਾ, ਜਾਂ ਆਪਾਂ ਮਾੜਾ ਜਿਹਾ ਵੀ ਦਬਕਾ ਮਾਰਦੇ ਨਿਆਣੇ ਨੂੰ, ਉਹ ਵੀ ਝੱਲਣਾ ਔਖਾ ਹੋ ਜਾਂਦਾ ਵੀ ਪਤਾ ਨਹੀਂ ਮੈਨੂੰ ਮੇਰਾ ਕਰਦੇ ਨਹੀਂ ਜਿਹੜਾ ਇਹਨਾਂ ਨੇ ਦਬਕਾ ਮਾਰਿਆ। ਜੇ ਆਪਾਂ ਕਿਸੇ ਰਿਸ਼ਤੇਦਾਰੀ 'ਚ ਜਾਂ ਨਾਨਕੇ ਰਹਿਣ ਚੱਲ ਜਾਂਦੇ ਹਾਂ, ਜੇ ਮਾੜੀ ਜਿਹੀ ਕੋਈ ਉਹ ਗੱਲ ਕਹਿ ਦਿੰਦੇ ਆ ਨਾਨਕੇ ਜਾਂ ਮਾਮੇ, ਕਿੰਨੀ ਚੁੱਭਦੀ ਹੁੰਦੀ ਆ। ਜੇ ਆਪਣਾ ਮਾਂ ਜਾਂ ਪੇ ਗੱਲ ਕਹਦੇ ਉਹ ਨਹੀਂ ਇੰਨਾ ਹੁੰਦਾ, ਦੂਜੇ ਬੰਦੇ ਨੇ ਜ਼ਰੂਰ ਚੁੱਭਦਾ। ਹੁਣ ਜਿੱਦਾਂ ਨੇਤਰ ਇਹਨਾਂ ਨੂੰ ਬੋਲਦਾ, ਕਿੰਨਾ ਉਹਦੇ ਦਿਲ ਤੇ ਬੀਤੀ ਹੋਣੀ, ਲੱਗੀ ਹੋਣੀ ਆ ਵੀ ਹਾਂ ਵੀ ਪਤਾ ਨਹੀਂ ਮੇਰਾ ਕਰਦੇ ਨਹੀਂ ਹੈ, ਮੈਨੂੰ ਏਦਾਂ ਕਹਿ ਦਿੱਤਾ ਇਹਨੇ ਵੀ, ਉਹ ਵੀ ਕੈਮਰੇ ਦੇ ਸਾਹਮਣੇ। ਕਿੰਨਾ ਦੁਖਦਾਈ ਜਿਹਾ ਲੱਗਾ, ਜਾਣੀ ਬਹੁਤ ਲੱਗਾ ਹੈ ਨਾ। ਇਹ ਚੈਨਲ ਇਹ ਉਹਦੇ ਕਰਕੇ ਚੱਲਦਾ ਅਸਲ ਦੇ ਵਿੱਚ, ਕਰਨ ਲਿਖਿਆ ਵੀ ਨਾ karan mahal ਆ। ਚਲੋ ਠੀਕ ਆ, ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਜੀ ਆਪਣੇ ਸਬਸਕ੍ਰਾਈਬ ਕਰ ਲਿਓ। ਧੰਨਵਾਦ।